ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਵੀਰੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਸੋਲਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਇਹ ਆਪਾਂ ਤਾਂ ਦੱਸਿਆ ਬਾਈ, ਦੋ ਤਿੰਨ ਵੀਰਾਂ ਦੇ ਫੋਨ ਆ ਲਏ। ਬਹੁਤ ਸਾਰੀ ਵੀਡੀਓ ਦੇ ਵਿੱਚ ਕੀ ਹੁੰਦਾ ਸੀਗਾ, ਆਪਣਾ ਟਰੈਕਟਰ ਵਿਕ ਜਾਂਦਾ ਸੀਗਾ, ਵੀਡੀਓ ਚੱਲੀ ਜਾਂਦੀ ਹੈ, ਸਾਨੂੰ ਫੋਨ ਆਈ ਜਾਂਦੇ ਆ। ਜਿਹੜੇ ਫੋਨ ਕਰਦੇ ਆ ਉਹ ਵੀ ਤੰਗ, ਅਸੀਂ ਵੀ ਤੰਗ। ਤੇ ਦੋ ਤਿੰਨ ਵੀਰਾਂ ਨੇ ਸਾਨੂੰ ਸਲਾਹ ਦਿੱਤੀ ਵੀ ਤੁਸੀਂ ਬਾਈ ਜਦੋਂ ਵੀਡੀਓ ਬਣਾਉਂਦੇ ਆ ਤਾਂ ਰੇਟ ਪਹਿਲੇ ਤੁਸੀਂ ਡੇਟ ਦੱਸਿਆ ਕਰੋ ਵੀ ਇੰਨੀ ਤਰੀਕ ਨੂੰ ਵੀਡੀਓ ਬਣਾ ਰਹੇ ਆ, ਠੀਕ ਹੈ ਜੀ। ਤੇ ਜਿਹੜੀ ਆਪਾਂ ਨੇ ਕੱਲ੍ਹ ਵੀਡੀਓ ਬਣਾਈ ਸੀਗੀ ਜੀ ਪੰਦਰਾਂ ਤਰੀਕ ਨੂੰ, ਆਪਾਂ ਤੁਹਾਨੂੰ ਇੰਡੋ ਫਾਰਮ ਕਿਹਾ ਸੀ, ਉਹ ਟਰੈਕਟਰ ਆਪਣਾ ਅੱਜ ਵਿਕ ਗਿਆ ਸੀਗਾ ਜੀ, ਠੀਕ ਹੈ ਜੀ। ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਸੋਲਾਂ ਤਰੀਕ ਦੀ, ਤੇ ਅੱਜ ਆਪਾਂ ਤੁਹਾਨੂੰ ਦਿਖਾਉਣਾ Mahindra ਦੋ ਸੌ ਪਝੱਤਰ। ਤੇ ਨਾਲ ਮੇਰਾ ਮਾਮੇ ਦਾ ਮੁੰਡਾ ਜੀ ਕਰਨਵੀਰ। ਸਤਿ ਸ਼੍ਰੀ ਅਕਾਲ ਵੀਰੇ।
ਫਿਰ ਸਤਿ ਸ੍ਰੀ ਅਕਾਲ ਜੀ।
ਤੇ ਵੀਰ ਸਾਡਾ ਬਹੁਤ ਦਿਨਾਂ ਤੋਂ ਬਾਅਦ ਆਇਆ ਜੀ, ਐਂ ਤਾਂ ਆ ਰਿਹਾ, ਕੱਲ੍ਹ ਵੀ ਆਇਆ ਤਾਂ ਹਨਾ?
ਨਾ ਕੱਲ ਆਇਆ ਤਾ ਯਾਰ।
ਹਾਂ, ਪੰਦਰਾਂ ਤੋਂ ਵੀਹ ਦਿਨ ਬਾਈ ਛੁੱਟੀਆਂ ਵੱਜ ਗਈਆਂ। ਚਲੋ ਹੈਂ ਨਹੀਂ, ਹਫ਼ਤਾ ਨਹੀਂ, ਵੱਧ ਵੱਜ ਗਿਆ।
ਪੰਦਰਾਂ ਨਹੀਂ, ਹਫਤਾ ਹਫਤਾ ਕਰ ਦਿੰਦੇ।
ਚਲੋ ਕੋਈ ਗੱਲ ਨਹੀਂ ਵੀਰੇ।
ਚਲੋ ਕੋਈ ਨੀ।
ਤੇ ਕਰਨ ਵੀਰੇ ਆਪਾਂ ਟਰੈਕਟਰ ਦਿਖਾਉਣਾ ਅੱਜ। ਇਹ ਟਰੈਕਟਰ ਆਪਣੇ ਕਿਸੇ ਖਾਸ ਬੰਦੇ ਦਾ ਹੀ ਆ, ਆਪਾਂ ਟਰੈਕਟਰ ਸੇਲ ਕਰਨਾ ਇਹ, ਠੀਕ ਹੈ ਜੀ।
ਹਾਂਜੀ।
ਟੀਜੂ ਮਾਡਲ ਹੈ ਇਹ, ਪੀਲੇ ਸਟਿੱਕਰ ਵਾਲਾ, ਠੀਕ ਹੈ ਜੀ। ਹਾਈ ਟਾਰਕ ਕਹਿੰਦੇ ਆ, ਦੇਖ ਥੱਲੇ ਸਟਿੱਕਰ ਲੱਗਿਆ ਉਹਨੂੰ।
ਹਾਈ ਟੋਰਕ ਦਾ ਮਤਲਬ ਕੀ ਹੁੰਦਾ
ਨੜਿਨਵੇਂ ਜਿਹੇ ਆਏ ਤੇ ਵੀਰੇ ਮਾਡਲ ਇਹ
ਹੈ ਫਿਰ? ਇਹਦਾ ਮਤਲਬ ਕੀ ਹੁੰਦਾ ਹਾਈ ਟੋਰਕ ਦਾ?
ਹੈਂ। ਹਾਈ ਟਾਰਕ ਦਾ ਮਤਲਬ ਮਤਲਬ ਹਾਈ ਟਾਰਕ ਬਸ,
ਹਾਈ ਸਪੀਡ ਹੁੰਦੀ ਮਤਲਬ, ਸਪੀਡ ਸਪੂਡ ਦਾ ਹੋਣਾ ਕੋਈ ਚੱਕਰ।
ਹਾਂ ਬਸ ਜੋ ਮਰਜ਼ੀ ਲਾ ਲੈ। ਇਹ ਥੋੜ੍ਹੇ ਪੀਲੇ ਰਿਮਾਂ ਜਿਹੜੇ ਆਏ ਤੇ ਪੀਲੇ ਸਟਿੱਕਰਾਂ 'ਚ ਥੋੜ੍ਹਾ ਜਿਹਾ ਇਹਨਾਂ ਦਾ ਪਾਵਰ ਦਾ ਫਰਕ ਸੀਗਾ ਥੋੜ੍ਹਾ ਬਹੁਤਾ, ਤੋਰੇ ਤੂਰੇ ਦਾ ਵੀ ਫਰਕ ਹੋਊਗਾ ਸ਼ਾਇਦ ਇਹਦਾ ਮਾੜਾ ਮੋਟਾ।
ਹੂੰ, ਹੋ ਸਕਦਾ।
ਹੂੰ ਟਰੈਕਟਰ ਬਾਈ ਜੀ ਸਾਰਾ ਓਰੀਜਨਲ ਹੈ ਸ਼ੋਅ ਦਾ ਜੋ ਵੀ ਹੈਗਾ।
ਦੇਖ,
ਟਾਇਰਾਂ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਆ। ਮੁੱਲ ਟਾਇਰ ਸੱਤ ਪੰਜਾਹ ਦੇ ਪਾਏ ਵੇ ਯਾਰ,
ਚੌੜੇ ਪਾਏ ਵੇ ਆ।
ਛੇ ਪੰਜਾਹ ਦੇ ਪਾਏ ਵੇ ਆ, ਛੇ ਪੰਜਾਹ ਸੋਲਾਂ ਦੇ,
ਛੇ ਸੱਤ ਹੈ, ਸੱਤ ਪੰਜਾਹ ਸੋਲਾਂ, ਸੱਤ ਪੰਜਾਹ ਸੋਲਾਂ ਦਾ।
ਸੱਤ ਪੰਜਾਹ ਸੋਲਾਂ ਦੇ ਬਾਈ, ਸੱਤ ਪੰਜਾਹ ਸੋਲਾਂ ਦੇ ਟਾਇਰ ਮੁਰਲੇ। ਪਿਛਲੇ ਟਾਇਰ ਵੀ ਬਾਈ ਤੀਹ ਕੁ ਪੈਸੇ ਨੇ ਤਕਰੀਬਨ, ਠੀਕ ਹੈ ਜੀ। ਟਰੈਕਟਰ ਬਾਡੀ ਲਾਈਨ ਦਾ ਸਾਰਾ ਓਰੀਜਨਲ ਹੈ, ਇੰਜਨ ਗੇਅਰ ਦਾ ਫੁੱਲ ਓਕੇ ਹੈ ਐਨ ਪੂਰਾ, ਠੀਕ ਹੈ ਜੀ। ਇਹ ਰੇਟ ਵੀ ਇਹਦਾ ਜਾਇਜ਼ ਆ। ਮਾਡਲ ਨੜਿਨਵੇਂ ਆ, ਨੰਬਰ ਇਹਦਾ ਪੀ ਬੀ ਸੈਂਤੀ ਬੰਗਿਆਂ ਦਾ, ਬੰਗਿਆਂ ਸ਼ਹਿਰ, ਨਵਾਂ ਸ਼ਹਿਰ ਦੇ ਕੋਲ, ਠੀਕ ਹੈ ਜੀ।
ਬੰਗਿਆ ਸ਼ਹਿਰ।
ਇਹ ਟਰੈਕਟਰ ਹੋਇਆਗਾ ਲਿਬੜਿਆ ਹੋਇਆ ਬਾਈ, ਦਿਖਾ ਦੇ ਆ, ਰਿਮਾਂ ਰੂਮਾਂ ਤੇ ਮਿੱਟੀ ਮੁੱਟੀ ਪਈ ਹੋਈ ਆ, ਠੀਕ ਹੈ ਜੀ।
ਦਿਖਾ ਦੇ ਜਸ਼ਨ ਬਾਈ।
ਤੇ ਧੋਤਾ ਧੂਤਾ ਨਹੀਂ ਹੈਗਾ ਬਾਈ, ਚੀਜ਼ ਇੱਕ ਨਹੀਂ ਦਿਖ ਜਾਂਦੀ ਹੈ ਜਿਹਨੇ ਲੈਣੀ ਹੁੰਦੀ ਆ। ਇੱਧਰੋਂ ਦਿਖਾ ਦੇ ਜਸ਼ਨ ਵੀਰੇ ਟਰੈਕਟਰ ਸਾਰਾ ਦਿਖਾ ਦੇ। ਬੈਟਰੀ ਬੂਟਰੀ ਜਮਾ ਓਕੇ ਆ ਬਾਈ ਟਰੈਕਟਰ ਦੀ, ਠੀਕ ਹੈ ਜੀ।
ਸੈਲਫ ਸਟਾਰਟ ਹੈ।
ਸੈਲਫ ਸਟਾਰਟ ਆ, ਐਨ ਓਕੇ ਆ। ਤੇ ਚਲਾਈ ਚਲੂਈ ਵੀ ਪੂਰੀ ਵਧੀਆ ਟਰੈਕਟਰ ਦੀ ਬਾਈ, ਠੀਕ ਹੈ ਜੀ। ਇਹਦਾ ਮੁੱਲ ਵੀ ਆਪਾਂ ਤੁਹਾਨੂੰ ਦੱਸਾਂਗੇ ਐਂਡ ਦੇ ਵਿੱਚ, ਪਹਿਲਾਂ ਤੁਹਾਨੂੰ ਟਰੈਕਟਰ ਦਿਖਾ ਦਈਏ।
ਪਿੱਛੇ ਦੇ ਵੀ ਦਿਖਾ ਯਾਰ।
ਪਿੱਛੇ ਦੀ ਵੀ ਦਿਖਾ ਦਿੰਦੇ ਆ ਗੱਲ ਆ ਵੀ।
ਤੇ ਕੋਈ ਵੀ ਵੀਰ ਕਿਸੇ ਨੇ ਰੁਪਈਏ ਘੱਟ ਲਾਉਣੇ ਹੁੰਦੇ, ਮਹਿੰਦਰਾ ਲੈਣਾ ਬਾਈ ਪੀਲੇ ਰਿਮ ਵਾਲਾ, ਸਾਰੇ ਪੀਲੇ ਸਟਿੱਕਰ ਵਾਲਾ, ਤਾਂ ਦੇਖ ਲਿਓ ਆਪਣੇ ਕੋਲ ਰੋਪੜੇ ਖੜਾ ਹੈ, ਠੀਕ ਹੈ ਜੀ।
ਹਾਂ, ਪਿੱਛੇ ਦਿਖਾ।
ਸਾਰਾ ਕੁਛ ਹੈ ਵੀਰੇ, ਮਰਾਲਾ ਮਰੂੜ ਪਿੱਛੋਂ ਤੋਂ ਦਿਖਾ ਦੇ, ਓਕੇ ਐਨ, ਠੀਕ ਹੈ ਜੀ।
ਓਕੇ ਸਾਰੇ ਕੰਮ
ਹਾਂ, ਆਵਾਜ਼ ਬੂਝ ਨਹੀਂ ਹੈਗੀ ਐਡੀ ਬਹੁਤੀ ਟਰੈਕਟਰ ਦੀ, ਇਹਨੂੰ ਆਵਾਜ਼ ਆਤ ਹੁੰਦੀ ਨਾ ਪਿੱਛੇ ਦੇ ਘੀ ਘੀ ਕਰਨ ਦੀ, ਇੰਨੀ ਨਹੀਂ ਹੈਗੀ ਆਵਾਜ਼, ਓਕੇ ਆ ਟਰੈਕਟਰ ਐਨ।
ਹਾਂ,
ਸਟਾਰਟ ਸਟੂਟ ਕਰਕੇ ਦਿਖਾਉਂਦੇ ਤੁਹਾਨੂੰ ਆਪਾਂ।
ਸਟਾਰਟ ਕਰਕੇ ਦਿਖਾ ਦੇ ਇੱਕ ਵਾਰ।
ਰੇਸ ਵੀ ਬਾਈ ਦੂਈ ਲੱਗੀ ਵੀ ਇਹਨੂੰ, ਉੱਪਰ ਲਾਈ ਹੋਈ ਆ,
ਟਾਇਰ ਉੱਪਲੀ
ਇਹਦਾ ਪ੍ਰੈਸ਼ਰ ਦਿਖਾ ਦੇ ਲਿਆ ਬਾਈ ਜੀ, ਐਲ ਪ੍ਰੈਸ਼ਰ ਚੈੱਕ ਕਰੋ,
ਉਹ ਵੀ ਆਪੇ ਲੱਗੇ ਨਿਕਲਣਾ।
ਐਲ ਪ੍ਰੈਸ਼ਰ ਫੁੱਲ ਖੜਾ ਟਰੈਕਟਰ ਦਾ। ਲਿਆ ਬਾਈ,
ਲਾ ਲਾ ਵੀ
ਬ੍ਰੇਕਾਂ ਬਰੂਕਾਂ ਬਾਈ ਫੁੱਲ ਓਕੇ ਪਈਆਂ, ਠੀਕ ਹੈ ਜੀ, ਐਨ ਓਕੇ ਆ ਟਰੈਕਟਰ, ਆਵਾਜ਼ ਬੂਝ ਨਹੀਂ ਆਉਂਦੀ।
ਇਹ ਵੀ ਜੱਗੇ ਬੋਸ ਵਰਗਾ ਬਣਦਾ।
ਵੱਧ ਭੱਜਦਾ
ਜੱਗੂ ਬੋਸ।
ਇਸ ਵੀਰੇ ਚਲਾਈ ਚਲੂਈ ਸੋਹਣੀ ਆ ਟਰੈਕਟਰ ਦੀ, ਠੀਕ ਹੈ ਜੀ। ਇਹਦਾ ਮੁੱਲ ਸਿਰਫ ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਠੀਕ ਹੈ ਜੀ। ਟਾਇਰ ਬਾਈ ਤੁਹਾਡੇ ਸਾਹਮਣੇ ਆ, ਟਾਇਰ ਘੱਟ ਹੈ ਟਰੈਕਟਰ ਦੇ। ਮੁੱਲ ਇੱਕ ਚਾ ਇੱਕ ਚਾਲੀ ਆ, ਮਾਣ ਤਾਣ ਮੌਕੇ ਤੇ ਵਧੀਆ ਹੋ ਜਾਊਗਾ ਜਿਹਨੇ ਵੀ ਲੈਣਾ ਹੋਇਆ, ਠੀਕ ਹੈ ਜੀ। ਤੇ ਕੋਈ ਬਾਈ ਜਿਹੜਾ ਮਾਣ ਤਾਣ ਹੁੰਦਾ ਉਹਦੇ ਵਿੱਚ ਕੋਈ ਵੀਹ ਹਜ਼ਾਰ ਤੀਹ ਹਜ਼ਾਰ ਦਾ ਫਰਕ ਨਹੀਂ ਹੁੰਦਾ, ਥੋੜ੍ਹਾ ਬਹੁਤਾ ਫਰਕ ਹੁੰਦਾ ਜੀ, ਠੀਕ ਹੈ ਜੀ।
ਉੱਦਾਂ ਵੀ ਸਾਫ਼ ਹੈ ਫਿਰ ਉੱਪਰ ਤੇ।
ਹਾਂ, ਟਰੈਕਟਰ ਰੀਜਨਲ ਆ ਬਾਈ, ਮੇਨ ਤਾਂ ਇੰਜਨ ਗੇਅਰ ਦਾ ਵਧੀਆ ਚਾਹੀਦਾ, ਉਹ ਟਰੈਕਟਰ ਵਧੀਆ ਹੈ। ਤੇ ਇਹਨਾਂ ਟਰੈਕਟਰਾਂ ਦਾ ਤੇਲ ਖਰਚਾ ਵੀ ਬਾਈ ਜਾਇਜ਼ ਆ, ਤੁਹਾਨੂੰ ਪਤਾ ਹੀ ਆ, ਠੀਕ ਹੈ ਜੀ। ਸੋ ਆਪਣੇ ਕੋਲ ਬਹੁਤ ਦਿਨ ਹੋ ਗਏ ਹੁਣ ਡੀ ਏ ਟਰੈਕਟਰ ਕੋਈ ਆਇਆ ਨਹੀਂ ਤਾਂ ਹੈਗਾ। ਆਪਾਂ ਨੇ ਹੁਣ ਤਕਰੀਬਨ ਸਾਰੇ ਅੱਠ ਨੌ ਟਰੈਕਟਰ ਸਾਰੇ ਬੜੇ ਹੀ ਵੇਚੇ ਆ, ਉੱਚੇ ਮਾਡਲ ਵਾਲੇ ਬੜੇ, ਹਾਂ।
ਉੱਚੇ ਮਾਡਲ ਹੈ।
ਤੇ ਹੁਣ ਬਹੁਤ ਟਾਈਮ ਬਾਅਦ ਬਾਈ ਆਪਣੇ ਕੋਲ ਛੋਟਾ ਟਰੈਕਟਰ ਆਇਆ, ਕਿਸੇ ਨੇ ਲੈਣਾ ਹੋਇਆ ਮੇਰੇ ਵੀਰ ਨੇ ਤਾਂ ਦੇਖ ਲਿਓ। ਟਰੈਕਟਰ ਵੀ ਐਂ ਦੱਸ ਦਈਏ, ਟਰੈਕਟਰ ਵੀ ਆਪਣਾ ਨਹੀਂ, ਆਪਣੇ ਕਿਸੇ ਵੀਰ ਦਾ ਆਪਾਂ ਨੇ ਸੇਲ ਹੀ ਕਰਨਾ ਟਰੈਕਟਰ, ਠੀਕ ਹੈ ਜੀ। ਵੀਰ ਨੇ ਆਪਾਂ ਨੂੰ ਸੇਲ ਕਰਨ ਨੂੰ ਟਰੈਕਟਰ ਦਿੱਤਾ, ਬੰਦਾ ਆਪਣਾ ਬਹੁਤ ਖਾਸ ਆ। ਤੇ
ਨੰਬਰ ਹੀ ਵੀਰ ਦਾ ਹੀ ਪਾਉਣਾ ਹੈ।
ਹੈਂ ਜੀ, ਨਹੀਂ ਨੰਬਰ ਬਾਈ ਆਪਣੇ ਪਾਉ,
ਨੰਬਰ ਵੀਰ ਦਾ ਹੀ ਪਾਉਣਾ ਹੈ। ਅੱਛਾ ਅੱਛਾ।
ਜੇ ਨੰਬਰ ਇਹ ਬਾਈ ਦੇਣਾ ਫਿਰ ਤਾਂ ਉਹਨੇ ਗੱਲੇ ਤੇ ਉਹ ਬੰਦਾ ਵਿਚਾਰਾ ਕਹਿੰਦਾ ਵੀ ਤੁਸੀਂ ਆਪਣੇ ਹਿਸਾਬ ਤੁਸੀਂ ਵੇਚਦੇ ਹੋ, ਤੁਹਾਨੂੰ ਵੱਧ ਪਤਾ, ਠੀਕ ਨਹੀਂ। ਬਾਕੀ ਚਲੋ ਆਪਣਾ ਆਪਣਾ ਹਿਸਾਬ ਕਿਤਾਬ ਹੁੰਦਾ ਹਰੇਕ ਦਾ। ਤੇ ਇੰਡੋ ਫਾਰਮ ਪਾਏ ਸੀਗਾ ਵੀਰੇ ਆਪਾਂ ਨੇ, ਕੱਲ੍ਹ ਆਪਾਂ ਨੇ ਦੇਤਾ ਸੀਗਾ ਟਰੈਕਟਰ, ਦੇਖੀ ਵੀਰੇ ਜਸ਼ਨ ਵੀਰੇ, ਠੀਕ ਹੈ ਜੀ। ਸੋ ਕਿਸੇ ਵੀ ਵੀਰ ਨੇ ਬਾਈ ਲੈਣਾ ਹੋਇਆ ਦੋ ਸੌ ਪਝੱਤਰ ਤਾਂ ਆ ਕੇ ਦੇਖ ਲਿਓ। ਨੰਬਰ ਆਪਣਾ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ, ਇਹ ਨੰਬਰ 'ਤੇ ਕਰ ਲਿਓ ਜੀ ਕੰਟੈਕਟ। ਨੜਿਨਵੇਂ ਮਾਡਲ, ਮੁੱਲ ਇੱਕ ਲੱਖ ਚਾਲੀ ਹਜ਼ਾਰ, ਪੰਜਾਬ ਦਾ ਨੰਬਰ, ਆਰ ਸੀ ਬਾਈ ਹੈਗੀ ਆ ਸਾਰਾ ਕੁਛ। ਆ ਕੇ ਚਲਾ ਕੇ ਤਸੱਲੀ ਕਰਕੇ ਟਰੈਕਟਰ ਲੈ ਲਿਓ, ਠੀਕ ਹੈ ਜੀ। ਬਾਕੀ ਦਾ ਜੋ ਵੀ ਮਾਣ ਤਾਣ ਮੌਕੇ 'ਤੇ ਕਰ ਦਾਂਗੇ ਜੀ, ਠੀਕ ਹੈ ਜੀ। ਬਾਕੀ ਹੋਰ ਵੀ ਬਾਈ ਇੰਡੋ ਫਾਰਮ ਟਰੈਕਟਰ ਆਪਣੇ ਕੋਲ ਨਵੇਂ, ਕਿਸੇ ਨੇ ਇੰਡੋ ਫਾਰਮ ਲੈਣਾ ਹੁੰਦਾ ਜੀ, ਇੰਡੋ ਫਾਰਮ ਦੇ ਸਾਰੇ ਮਾਡਲ ਆਪਣੇ ਕੋਲ, ਠੀਕ ਹੈ ਜੀ, ਤਾਂ ਉਹ ਵੀ ਦੇਖ ਲਿਓ। ਗਰਵਾਜ ਦੇ ਰੋਟਾਵੇਟਰ, ਸੁਪਰ ਸੀਡਰ, ਕੋਈ ਵੀ ਪ੍ਰੋਡਕਟ ਲੈਣਾ ਹੈ ਤੁਹਾਨੂੰ ਸਾਰਾ ਕੁਝ ਮਿਲ ਜੂਗਾ A to Z। ਅਤੇ ਪੁਰਾਣੇ ਟਰੈਕਟਰ ਹੋਰ ਵੀ ਆਉਂਦੇ ਰਹਿੰਦੇ, ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਸੇਲ ਕਰਨਾ ਹੁੰਦਾ ਤਾਂ ਉਹ ਵੀ ਜ਼ਰੂਰ ਦੱਸ ਦਿਆ ਕਰੋ ਬਾਈ, ਠੀਕ ਹੈ ਜੀ। ਆਪਣੇ ਟਰੈਕਟਰ ਦੀਆਂ ਬਹੁਤ ਸਾਰੇ ਵੀਰ ਬਾਈ ਫੋਟੋਆਂ ਵੀਡੀਓ ਵੀ ਪਾਉਂਦੇ ਰਹਿੰਦੇ ਟਰੈਕਟਰਾਂ ਦੀਆਂ, ਅਤੇ ਵੀਰਾਂ ਨੂੰ ਬੇਨਤੀ ਵੀ ਫੋਟੋ ਵੀਡੀਓ ਦੇ ਨਾਲ ਬਾਈ ਰੇਟ ਰੂਟ ਜ਼ਰੂਰ ਦੱਸਿਆ ਕਰੋ ਵੀ ਇੰਨਾ ਰੇਟ ਆ ਬਾਈ, ਇੰਨਾ ਮਾਡਲ ਹੈ, ਠੀਕ ਹੈ ਜੀ। ਕਈ ਵੀਰ ਫੋਟੋਆਂ ਪਾ ਕੇ ਛੱਡ ਦਿੰਦੇ ਆ, ਉਹ ਪਤਾ ਨਹੀਂ ਲੱਗਦਾ ਕੀ ਹਿਸਾਬ ਕਿਤਾਬ ਹੈ, ਅਤੇ ਪੂਰੀ ਜਾਣਕਾਰੀ ਲਿਖ ਕੇ ਪਾਇਆ ਕਰੋ ਬਾਈ, ਠੀਕ ਹੈ ਜੀ, ਫਿਰ ਥੋੜ੍ਹਾ ਸੌਖਾ ਰਹਿ ਜਾਂਦਾ ਜੀ।
ਲਓ ਜੀ। ਬਸ ਜੀ ਬਸ।
ਅਤੇ ਹੋਰ ਜੀ ਆਪਾਂ ਲਿਆਓ ਬਾਈ, ਵਾਹਿਗੁਰੂ ਸੱਚਾ ਪਾਤਸ਼ਾਹ। ਅਤੇ ਬਾਕੀ ਠੀਕ ਹੈ ਜੀ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਅਤੇ ਆਪਣੇ YouTube channel Jaggu Mahal ਨੂੰ ਜੀ ਕਰ ਦਿਓ ਸਬਸਕ੍ਰਾਈਬ। ਬਾਕੀ ਆਪਣਾ Instagram ਤੇ Facebook ਤੇ ਵੀ ਪੇਜ ਆ ਸੇਮ Jaggu Mahal ਦੇ ਨਾਮ ਤੇ, ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰ ਲਿਓ ਜੀ, ਠੀਕ ਹੈ ਜੀ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਸਾਰੇ ਵੀਰਾਂ ਦਾ ਧੰਨਵਾਦ।